ਮੈਂ ਨਰਿੰਦਰ ਬਹਿਲ, ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਸੈਂਟਰ ਅੰਮ੍ਰਿਤਸਰ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਮੈਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਿਦੇਸ਼ ਬੈਠੇ ਸਮੂਹ ਪੰਜਾਬੀਆਂ ਨੂੰ, ਹਿੰਦੁਸਤਾਨੀਆਂ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਇਸੇ ਤਰ੍ਹਾਂ ਸਾਡੇ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਣ, ਅਸੀਂ ਇਹਨਾਂ ਦੀਆਂ ਇਸੇ ਤਰ੍ਹਾਂ ਜਨਮ ਦਿਨ ਮਨਾਉਂਦੇ ਰਹੀਏ, ਕਿਉਂਕਿ ਬਾਬਾ ਦੀਪ ਸਿੰਘ ਬਹੁਤ ਭੋਲੇ ਗੁਰੂ ਆ, ਜੋ ਮੰਗੀਦਾ ਉਹ ਦੇ ਦਿੰਦੇ ਆ। ਤੇ ਬਾਬਾ ਜੀ ਦੇ ਅਸੀਂ ਤੇ ਚਰਨਾਂ 'ਚ ਹਮੇਸ਼ਾ ਅਰਦਾਸ ਕਰਦੇ ਰਹਿੰਦੇ ਆ, ਸੱਚੇ ਪਾਤਸ਼ਾਹ ਸਾਡੇ ਪਰਿਵਾਰ ਤੇ, ਸਾਡੇ ਪੰਜਾਬ ਤੇ, ਸਾਡੇ ਭੈਣਾਂ ਭਰਾਵਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਔਰ ਪੰਜਾਬ ਨੂੰ ਇਸੇ ਤਰ੍ਹਾਂ ਤਰੱਕੀ ਤੇ ਬੁਲੰਦੀਆਂ ਤੇ ਪਹੁੰਚਾਵੇ। ਵਾਹਿਗੁਰੂ ਸਾਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਤੇ ਤੰਦਰੁਸਤੀ ਬਖਸ਼ੇ। ਅਸੀਂ ਸਾਰਾ ਸ਼ਹਿਰ ਇਸੇ ਤਰ੍ਹਾਂ ਬਾਬਾ ਜੀ ਦਾ ਜਨਮ ਦਿਨ ਮਨਾਉਂਦੇ ਰਹੀਏ ਔਰ ਖੁਸ਼ੀਆਂ ਜਿਹੜੀਆਂ ਉਹਨਾਂ ਦੀਆਂ ਲੈਂਦੇ ਰਹੀਏ ਤੇ ਵੰਡਦੇ ਰਹੀਏ।
ਕਿਹੜੀ ਜਗ੍ਹਾ ਤੇ ਅੱਜ ਜਿਹੜਾ ਵਾ ਕੇਕ ਬਾਬਾ ਜੀ ਦਾ?
ਅੱਜ ਜਵਾਲਾ ਜੀ ਟਰੈਵਲ ਦੇ ਮਾਲਕ ਸਨੀ ਸਰੀਨ ਜੀ ਨੇ ਅੱਜ ਬਾਬਾ ਜੀ ਦੇ ਜਨਮ ਦਿਹਾੜੇ ਤੇ ਇੱਥੇ ਕੇਕ ਵੀ ਕਟਾਇਆ ਔਰ ਆਪਣੇ ਯਾਰਾਂ ਦੋਸਤਾਂ ਨੂੰ ਵਿੱਚ ਸੱਦ ਕੇ ਬਾਬਾ ਜੀ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ। ਔਰ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵੀ ਹਮੇਸ਼ਾ ਹੀ ਸੰਨੀ ਜੀ ਨੇ ਕੋਈ ਵੀ ਦਿਹਾੜਾ ਆਉਂਦਾ ਬਾਬਾ ਜੀ ਦਾ, ਚਾਹੇ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਤੇ ਇਹ ਮੈਨੂੰ ਮੇਰਾ ਛੋਟਾ ਭਰਾ ਜ਼ਰੂਰ ਯਾਦ ਕਰਦਾ ਹੈ ਤੇ ਮੈਂ ਇੱਥੇ ਉਸੇ ਵੇਲੇ ਆਪਣੀ ਹਾਜ਼ਰੀ ਲਵਾਉਣਾ। ਤੇ ਅੱਜ ਮੈਂ ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ ਲਵਾਈ ਆ। ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਹਾਂ ਵੀ ਮੈਨੂੰ ਬਾਬਾ ਜੀ ਦਾ ਇੱਥੇ ਕੇਕ ਕੱਟਣ ਦਾ ਮੌਕਾ ਦਿੱਤਾ ਹੈ। ਮੈਂ ਸੰਨੀ ਜੀ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਔਰ ਬਾਕੀ ਆਪਣੀ ਸਾਰੀ ਟੀਮ ਦਾ, ਚੇਅਰਮੈਨ ਸਫਾਰੀ ਸਾਹਿਬ ਦਾ, ਦੀਪੂ ਭਲਵਾਨ ਜੀ ਦਾ, ਰਿੰਕੂ ਭਲਵਾਨ ਜੀ ਦਾ ਔਰ ਸਾਰੇ ਕੌਂਸਲਰ ਸਾਹਿਬ ਸਾਡੇ ਗੌਰਵ ਜੀ, ਸਾਰੀ ਟੀਮ ਦਾ ਮੈਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਵੀ ਗੁਰੂ ਮਹਾਰਾਜ ਅੱਗੇ ਵੇਖੋ, ਹਰ ਐਤਵਾਰ ਚੁਪਹਿਰਾ ਸਾਹਿਬ ਚੱਲਦਾ ਔਰ ਗੁਰੂ ਬਖਸ਼ਿਸ਼ ਕਰਦਾ। ਗੁਰੂ ਆਪ ਜਾਣੀ ਜਾਣ ਆ। ਹਮੇਸ਼ਾ ਹੀ ਗੁਰੂ ਨੇ ਹਰ ਜਦੋਂ ਵੀ ਮੰਗੀਦਾ ਗੁਰੂ ਦੇ ਘਰ ਜਾ ਕੇ ਸਾਡੀਆਂ ਮੁਰਾਦਾਂ ਪੂਰੀਆਂ ਕਰਦਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਫਿਰ ਬਾਬਾ ਜੀ ਦੇ ਦਿਹਾੜੇ ਤੇ ਲੱਖ ਲੱਖ ਵਧਾਈ ਦੇਣਾ। ਵਾਹਿਗੁਰੂ ਇਦਾਂ ਹੀ ਚੜ੍ਹਦੀ ਕਲਾ ਰੱਖੇ, ਅਸੀਂ ਬਾਬਾ ਜੀ ਦੇ ਜਨਮ ਦਿਨ ਮਨਾਉਂਦੇ ਰਹੀਏ।
ਮੈਂ ਅਮਨਦੀਪ ਗਿੱਲ, ਸੁਪਾਰੀਵਿੰਡ, ਹਲਕਾ ਮਜੀਠਾ, ਸਾਬਕਾ ਚੇਅਰਮੈਨ ਕ੍ਰਿਸਚੀਅਨ ਵੈਲਫੇਅਰ ਬੋਰਡ, ਪੰਜਾਬ ਸਰਕਾਰ। ਮੈਂ ਅੱਜ ਆਪਣੇ ਬਹੁਤ ਹੀ ਅਜ਼ੀਜ਼ ਮਿੱਤਰ ਮਿਸਟਰ ਸਨੀ ਸਰੀਨ ਜੀ ਜਵਾਲਾ ਟਰੈਵਲ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਕੋਈ ਵੀ ਤਿਉਹਾਰ ਆਉਂਦਾ ਆ ਤੇ ਇਹਨਾਂ ਨਾਲ ਮਿਲ ਕੇ ਆਪਾਂ ਸਾਰੇ ਖੁਸ਼ੀਆਂ ਸਾਂਝੀਆਂ ਕਰਦੇ ਆ। ਅੱਜ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਦੇ ਵਿੱਚ ਰਹਿੰਦੇ ਪੰਜਾਬੀਆਂ ਨੂੰ, ਪੂਰੀ ਸਮੁੱਚੇ ਦੇਸ਼ ਵਾਸੀਆਂ ਨੂੰ ਅੱਜ ਗੁਰੂ ਮਹਾਰਾਜ ਦੇ ਜਨਮ ਦਿਨ ਦੀਆਂ, ਬਾਬਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਕਿ ਪ੍ਰਮਾਤਮਾ ਹਰ ਇੱਕ ਦੇ ਨਾਲ ਹੋਵੇ ਤੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਜਵਾਲਾ ਟਰੈਵਲ ਸਨੀ ਜੀ ਦੇ, ਉਹਨਾਂ ਦੇ ਪਰਿਵਾਰ ਦਾ। ਮੇਰੇ ਤੋਂ ਪਹਿਲਾਂ ਮੇਰੇ ਵੱਡੇ ਭਾਜੀ ਹਲਕਾ ਇੰਚਾਰਜ ਸੈਂਟਰਲ ਸ਼੍ਰੀ ਨਰਿੰਦਰ ਬਹਿਲ ਜੀ ਵੱਲੋਂ ਵੀ ਆਣ ਕੇ ਇੱਥੇ ਹਾਜ਼ਰੀ ਭਰੀ ਗਈ। ਸਾਡੇ ਕੌਂਸਲਰ ਗੌਰਵ ਜੀ, ਰਿੰਕੂ ਭਲਵਾਨ ਜੀ, ਹੋਰ ਵੀ ਜਿੰਨੇ ਸ਼ਖਸੀਅਤ ਇਸ ਜਗ੍ਹਾ ਤੇ ਮੌਜੂਦ ਸਨ, ਸਾਰਿਆਂ ਨੇ ਬਾਬਾ ਜੀ ਦਾ ਅੱਜ ਕੇਕ ਕੱਟ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ ਕਿ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਕਿ ਆਉਣ ਵਾਲਾ ਸਮਾਂ ਵੀ ਸਾਡੀ ਤਰੱਕੀਆਂ ਵਾਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੜੀ ਖੁਸ਼ੀ ਦੀ ਗੱਲ ਆ, ਸਾਡੇ ਵੱਡੇ ਵੀਰ ਸੰਨੀ ਜਵਾਲਾ ਟਰੈਵਲ ਵਾਲਿਆਂ ਨੇ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜੇ ਤੇ ਕੇਕ ਕੱਟਿਆ। ਪਰਮਾਤਮਾ ਅੱਗੇ ਅਰਦਾਸ ਆ, ਇਹਨਾਂ ਦੇ ਇਦਾਂ ਹੀ ਹੱਥ ਆਪਣਾ ਮਿਹਰ ਭਰਿਆ ਹੱਥ ਰੱਖਣ। ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਧੰਨ ਧੰਨ ਬਾਬਾ ਦੀਪ ਸਿੰਘ ਨਾਮਲੇਵਾ ਸੰਗਤ ਨੂੰ ਇਸ ਦਿਹਾੜੇ ਦੀ ਬਹੁਤ ਮੁਬਾਰਕਾਂ। ਇਸ ਮੌਕੇ ਤੇ ਮੇਰੇ ਚਾਚਾ ਜੀ ਬਹਿਲ ਸਾਹਿਬ, ਹਲਕਾ ਇੰਚਾਰਜ ਸੈਂਟਰਲ ਸ਼੍ਰੋਮਣੀ ਅਕਾਲੀ ਦਲ, ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਉਹਨਾਂ ਦੀ ਟੀਮ। ਅਸੀਂ ਉੱਥੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਨਾਲ ਹੀ ਵਧਾਈ ਦਿੰਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਤੇ ਨਾਲ ਹੀ ਬੇਨਤੀ ਕਰਦੇ ਹਾਂ, ਅਰਦਾਸ ਵੀ ਕਰਦੇ ਹਾਂ ਕਿ ਸਾਰਿਆਂ ਦੇ ਬਾਬਾ ਜੀ ਸਾਰੇ ਸ਼ਹਿਰ ਅੰਮ੍ਰਿਤਸਰ ਦੇ ਇੱਦਾਂ ਆਪਣਾ ਹੱਥ ਰੱਖਣ, ਜਿੰਨੀ ਨਾਮ ਲੇਵਾ ਸੰਗਤ ਆ ਉਹਨਾਂ ਨੂੰ ਆਪਣਾ ਆਸ਼ੀਰਵਾਦ ਦੇਣ ਤੇ ਸਾਰਿਆਂ ਦੀ ਚੜ੍ਹਦੀ ਕਲਾ ਕਰਨ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਕੇਕ ਕੱਟਿਆ ਗਿਆ ਹੈ ਕਿਸ
ਮੈਂ ਸੰਨੀ ਸਰੀਨ, ਮੀਤ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ, ਜ਼ਿਲ੍ਹਾ ਅੰਮ੍ਰਿਤਸਰ, ਜਵਾਲਾ ਜੀ ਟੂਰ ਐਂਡ ਟਰੈਵਲ ਵੱਲੋਂ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ 26 ਜਨਵਰੀ 2026। ਹਰ ਕਿਸੇ ਨੂੰ ਪਤਾ ਬਾਬਾ ਜੀ ਦਾ ਦਿਹਾੜਾ ਅੱਜ, ਉਹਦੇ ਕਰਕੇ ਅੱਜ ਜਨਮ ਦਿਨ ਦਾ ਦਿਹਾੜੇ ਦਾ ਕੇਕ ਕੱਟਿਆ ਗਿਆ ਜਵਾਲਾ ਜੀ ਟੂਰ ਐਂਡ ਟਰੈਵਲ ਵੱਲੋਂ।
ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦੇ ਤੌਰ ਤੇ ਕੀ ਕਹਿਣਾ ਚਾਹੋਗੇ?
ਮੈਂ ਆਪਣੇ ਵੱਲੋਂ, ਮੈਂ ਆਪਣੇ ਪਰਿਵਾਰ ਵੱਲੋਂ, ਆਪਣੇ ਭੈਣ ਭਰਾਵਾਂ ਵੱਲੋਂ, ਆਪਣੇ ਯਾਰ ਦੋਸਤਾਂ ਵੱਲੋਂ, ਆਪਣੇ ਸਾਰੇ ਜੀ ਆਇਆ ਦਫ਼ਤਰ ਆਇਆਂ ਵੱਲੋਂ ਮੈਂ ਲੱਖ ਲੱਖ ਵਧਾਈ ਦਿੰਦਾ ਬਾਬਾ ਦੀਪ ਸਿੰਘ ਦੇ ਦਿਹਾੜੇ ਦੀ। ਉਹਨਾਂ ਦੇ ਦਿਹਾੜੇ ਦਾ ਕੇਕ ਕੱਟਿਆ ਗਿਆ। ਮੈਂ ਸਾਰੇ ਸਮੂਹ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ।